ਪੰਜਾਬ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਜਿੱਥੇ ਹਰ ਵਰਗ ਦੇ ਲੋਕ ਹਰ ਵਰਗ ਦੀ ਸੇਵਾ ਸੰਭਾਲ ਤੇ ਉਹਨਾਂ ਦੀ ਮਦਦ ਕਰਨ ਦੇ ਲਈ ਜੁਟੇ ਹੋਏ ਨੇ, ਉੱਥੇ ਹੀ ਪੰਜਾਬ 'ਚ ਚੱਲਦੇ ਨਸ਼ੇ ਨੂੰ ਲੈ ਕੇ ਨਸ਼ੇੜੀ ਲੋਕ ਤੇ ਹੋਰ ਕਈ ਤਰ੍ਹਾਂ ਦੇ ਲੁਟੇਰਾ ਪਾਰਟੀਆਂ ਆਪਣੇ ਹਥਿਆਰ ਚੱਕ ਕੇ ਰਾਸ਼ਨ ਵਾਲੀਆਂ ਟਰਾਲੀਆਂ ਨੂੰ ਲੁੱਟਣ ਦੇ ਲਈ ਕਈ ਜਗ੍ਹਾ ਤੇ ਕਾਮਯਾਬ ਹੋ ਰਹੇ ਨੇ ਤੇ ਕਈ ਜਗ੍ਹਾ ਤੇ ਨਾਕਾਮਯਾਬ ਵੀ ਦਿਖਾਈ ਦੇ ਰਹੇ ਨੇ। ਇਸੇ ਤਰ੍ਹਾਂ ਹੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੀ ਦਿਖਾ ਰਹੇ ਹਾਂ ਕਿ ਕਿਵੇਂ ਲੁਟੇਰਾ ਪਾਰਟੀਆਂ ਨੇ ਰਾਸ਼ਨ ਵਾਲੀਆਂ ਟਰਾਲੀਆਂ ਨੂੰ ਘੇਰਾ ਪਾਇਆ ਤੇ ਉਹ ਕਿਵੇਂ ਟਰਾਲੀਆਂ ਲੁੱਟਣ ਤੋਂ ਨਾਕਾਮਯਾਬ ਰਹਿ ਗਏ। ਤੁਹਾਨੂੰ ਦਿਖਾਉਣੇ ਆ ਪੂਰੀ ਵੀਡੀਓ ਤੇ ਵੀਡੀਓ ਨੂੰ ਇਸ ਲਈ ਵੀ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਰਾਸ਼ਨ ਵਾਲੀਆਂ ਟਰਾਲੀਆਂ ਲੈ ਕੇ ਆ ਰਹੇ ਵੀਰ ਆਪਣੇ ਆਪ ਨੂੰ ਪਹਿਲਾਂ ਹੀ ਸੁਰੱਖਿਅਤ ਕਰ ਸਕਣ। ਦੇਖੋ ਪੂਰੀ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਲਾ ਰਹੇ ਜੀ ਆਪਾਂ ਡੇਰਿਆਂ ਤੇ ਆਇਡੈਂਟੀਫਿਕੇਸ਼ਨ ਪੂਰੀ ਕਰਕੇ, ਉਹਦੀ ਪੜਤਾਲ ਕਰਕੇ ਵੀ ਵਾਕਿਆ ਜਿੱਥੇ ਕੋਈ ਨਹੀਂ ਪਹੁੰਚਿਆ, ਆਪਾਂ ਉਹਨਾਂ ਡੇਰਿਆਂ ਨੂੰ ਪਹਿਲਾਂ ਵੈਰੀਫਾਈ ਕੀਤਾ ਔਰ ਫਿਰ ਉੱਥੇ ਉਹ ਸਮਾਨ ਆਪਾਂ ਜਿਹੜਾ ਤੂੜੀ ਆ, ਚੋਕਰ ਆ ਜਾਂ ਕਿਟਸ ਨੇ, ਲੇਡੀਜ਼ ਕਿਟ ਨੇ ਜਿਹੜੀਆਂ, ਕੁਝ ਸਾਡੀਆਂ ਭੈਣਾਂ ਇਹੋ ਜਿਹੀਆਂ ਜਿਨ੍ਹਾਂ ਦਾ ਨਿੱਜੀ ਕੋਈ ਸਮਾਨ ਸੀਗਾ, ਉਹ ਨਹੀਂ ਕਿਸੇ ਨੂੰ ਦੱਸ ਸਕਦੀਆਂ, ਉਹ ਸਾਡੀਆਂ ਸੰਗਤਾਂ ਨੇ ਤਿਆਰ ਕੀਤੀਆਂ ਸੀ, ਜਿਹੜੀਆਂ ਆਪਾਂ ਉਹਨਾਂ ਨੂੰ ਸੇਵਾ ਦੇ ਕੇ ਆਏ ਹਾਂ।
ਭਾਈ, ਪਹਿਲਾਂ ਆਪਣੇ ਭਾਗਾਂ ਵਾਲੇ ਪਿੰਡ ਦਾ ਨਾਂ ਦੱਸ ਦਿਓ ਜਿੱਥੋਂ ਇਹ ਸੇਵਾ ਆਈ ਹੈ।
ਇਹ ਜੀ ਸਾਡਾ ਨਗਰ ਆ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਬੁੱਟਰ ਕਲਾਂ, ਪੋਸਟ ਆਫਿਸ ਮਿਰਜੇ ਦੀਆਂ ਕਾਦੀਆਂ। ਉੱਥੋਂ NRI ਵੀਰਾਂ ਦੇ ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਇਹ ਆਪਾਂ ਨੌ ਟਰਾਲੇ ਲੈ ਕੇ ਆਏ ਹਾਂ।
ਤੇ ਬਾਬਾ ਜੀ, ਜਿੱਦਾਂ ਹੁਣ ਤੁਸੀਂ ਇੱਥੇ ਡੇਰਿਆਂ ਤੇ ਵੀ ਜਾਂਦੇ ਆ, ਸੜਕਾਂ ਤੇ ਵੀ ਦੇਖਦੇ ਆ, ਇਸ ਵੇਲੇ ਮੌਜੂਦਾ ਹਾਲਾਤ ਕੀ ਆ, ਇੱਥੇ ਕੀ ਸਥਿਤੀ ਆ, ਮਤਲਬ ਲੋਕਾਂ ਦੇ ਘਰਾਂ ਦੀ, ਪਰਿਵਾਰਾਂ ਦੀ, ਜਾਂ ਹੋਰ ਦੱਸੋ ਜੀ।
ਮੌਜੂਦਾ ਹਾਲਾਤ ਅਸੀਂ ਇਹ ਚੈੱਕ ਕੀਤੇ ਆ ਵੀ ਅਸੀਂ ਇੱਥੇ ਟਰਾਲੀਆਂ ਲੈ ਕੇ ਪਹਿਲਾਂ ਵੀ ਆ ਸਕਦੇ ਸੀ, ਪਰ ਜਦੋਂ ਅਸੀਂ ਇਹਦੀ ਵੈਰੀਫਿਕੇਸ਼ਨ ਕਰਨ ਵਾਸਤੇ ਪਹਿਲਾਂ ਇੱਥੇ ਆਏ ਆ, ਇੱਥੇ ਬਹੁਤ ਜ਼ਿਆਦਾ ਪਾਣੀ ਸੀ, ਜਿੱਥੇ ਖੜੇ ਆ ਇਸ ਜਗ੍ਹਾ ਤੇ ਵੀ ਬਹੁਤ ਜ਼ਿਆਦਾ ਪਾਣੀ ਸੀਗਾ।
ਕਹਿੰਦੇ ਇੰਨਾ ਇੰਨਾ
ਹਾਂ, ਬਿਲਕੁਲ ਸਹੀ ਸੀਗਾ। ਸਾਹਮਣੇ ਡੇਰੇ ਨੇ, ਇਹਨਾਂ ਦੇ ਡੇਰਿਆਂ ਦੇ ਉੱਤੇ ਹੀ ਸਾਰਾ ਚੈੱਕਅਪ ਕੀਤਾ ਸੀਗਾ ਵੀ ਇੱਥੇ ਕਦੋਂ ਪਹੁੰਚ ਸਕਦੇ ਆ। ਇਹਨਾਂ ਨੇ ਸਾਨੂੰ ਬੇਨਤੀ ਕੀਤੀ ਕਿ ਬਾਬਾ ਜੀ, ਸਾਰੇ ਤੂੜੀ ਪਿੱਛੇ ਲਾਹ ਕੇ ਜਾਂ ਉੱਚੀਆਂ ਜਗ੍ਹਾ ਤੇ ਸੁੱਟ ਜਾਂਦੇ ਆ, ਮਤਲਬ ਉਹਦਾ ਕੋਈ ਫਾਇਦਾ ਨਹੀਂ, ਖਰਾਬ ਹੋ ਰਿਹਾ ਅਨਾਜ। ਲੇਕਿਨ ਅਸੀਂ ਹੁਣ ਆਏ ਆ, ਜਦੋਂ ਅਸੀਂ ਹੁਣ ਆਏ ਆ, ਉਹਨਾਂ ਘਰਾਂ 'ਚ ਗਏ ਆ, ਉਹਨਾਂ ਆਪਣੀਆਂ ਭੈਣਾਂ ਨੂੰ, ਮਾਤਾਵਾਂ ਨੂੰ ਮਿਲੇ ਆ, ਵਾਕਿਆ ਹੀ ਉਹ ਹਾਲਾਤ ਡੇਰਿਆਂ ਦੇ, ਜਿਨ੍ਹਾਂ ਡੇਰਿਆਂ ਤੇ ਅਜੇ ਤੱਕ ਕੋਈ ਨਹੀਂ ਪਹੁੰਚਾ।
ਮਤਲਬ ਸੜਕਾਂ ਤੇ ਲਾਹ ਕੇ ਤੇ ਘਰਾਂ ਨੂੰ।
ਬਿਲਕੁਲ, ਸੜਕਾਂ ਤੇ ਅਨਾਜ ਲਾਹ ਲਿੱਤਾ ਗਿਆ ਔਰ ਇੱਥੋਂ ਹੀ ਅਨਾਜ ਜਿਹੜਾ ਲੁੱਟ ਕੇ ਲੈ ਜਾਂਦੇ ਰਹੇ। ਹੁਣ ਜਦੋਂ ਅਸੀਂ ਮੌਕੇ ਤੇ ਗਏ ਆ, ਨਾ ਤਾਂ ਉਹਨਾਂ ਦੇ ਘਰ 'ਚ ਕੋਈ ਤੂੜੀ, ਨਾ ਕੋਈ ਤੰਦ ਸੀ। ਬਕਾਇਦਾ ਅਸੀਂ ਉਹਨਾਂ ਘਰਾਂ ਦੀ ਵੈਰੀਫਿਕੇਸ਼ਨ ਕਰਕੇ, ਅੱਜ ਵੀ ਮੈਂ ਤੁਹਾਨੂੰ ਸਾਹਮਣੇ ਵਿਖਾਉਣਾ ਚਾਹੁੰਦਾ ਵੀ ਪਾਣੀ ਚੱਲ ਰਿਹਾ। ਅਸੀਂ ਉਸ ਰਾਹ ਦੇ ਉੱਤੇ ਜਾ ਕੇ ਉਹਨਾਂ ਨੂੰ ਇਹ ਪੁੱਛ ਕੇ ਆਏ ਹਾਂ ਕਿ ਭਾਈ, ਇੱਥੇ ਪਹਿਲਾਂ ਕੋਈ ਪਾਣੀ ਵਗੈਰਾ ਕੋਈ ਚੀਜ਼ ਪਹੁੰਚੀ ਆ? ਉਹਨਾਂ ਕਿਹਾ, ਬਾਬਾ ਜੀ, ਇੰਨਾ ਪਾਣੀ ਅੱਜ ਵੀ ਵਗ ਰਿਹਾ, ਇਹਨਾਂ ਡੇਰਿਆਂ ਨੂੰ ਕੋਈ ਡਰਦਾ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਆਉਂਦਾ ਵੀ ਫਸ ਨਾ ਜਾਣ। ਪਰ ਅੱਜ ਅਸੀਂ ਬੜੇ ਐਕਸਪਰਟ ਸਾਡੇ ਸਰਦਾਰ ਜਗਤਾਰ ਸਿੰਘ ਜੀ, ਉਹ ਨਾਲ ਸਾਡੇ ਗਏ, ਉਹਨਾਂ ਨੇ ਕਿਹਾ ਵੀ ਮੈਂ ਲੈ ਕੇ ਜਾਊਂਗਾ। ਅਸੀਂ ਉੱਥੇ ਬਕਾਇਦਾ ਤੂੜੀ, ਉਹਨਾਂ ਦਾ ਮਾਲ ਡੰਗਰ ਗਿਣਿਆ ਕਿੰਨਾ ਵਾ, ਇਹਨਾਂ ਨੂੰ ਕਿਸ ਚੀਜ਼ ਦੀ ਲੋੜ ਆ, ਉਹ ਆਪਾਂ ਦੇ ਕੇ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਵਾਪਸ ਆਏ ਆ। ਬਾਕੀ ਟਰਾਲੀਆਂ ਵੀ ਅਜੇ ਜਿਹੜੀਆਂ ਉਹ ਅਨਲੋਡ ਹੋ ਰਹੀਆਂ।
ਬਹੁਤ ਬਹੁਤ ਧੰਨਵਾਦ ਜੀ ਇਸ ਪਿੰਡ ਦਾ, ਇਸ ਭਾਗਾਂ ਵਾਲੇ ਪਿੰਡ ਦਾ ਅਸੀਂ ਪੂਰੇ ਪੰਜਾਬ ਵੱਲੋਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ। ਤੇ ਇੱਕ ਗੱਲ ਹੋਰ ਭਾਈ, ਰਾਸਤੇ ਵਿੱਚ ਸਾਡੇ ਨਾਲ ਵੀ ਇਦਾਂ ਹੋਇਆ। ਸਾਡੇ ਕੋਲ ਥੋੜਾ ਜਿਹਾ ਰਾਸ਼ਨ ਸੀਗਾ, 5-10 ਬੋਰੇ ਉਦਣ ਦੇ ਬਚੇ ਸੀ, ਅਸੀਂ ਵਿੱਚ ਰੱਖ ਲਏ। ਅਸੀਂ ਇੱਕ ਜਗ੍ਹਾ ਇੱਕ ਸਾਨੂੰ ਲੱਗਾ ਵੀ ਬਜ਼ੁਰਗ ਆ, ਅਸੀਂ ਉੱਥੇ ਰਾਸ਼ਨ ਦੇਣ ਲੱਗੇ ਤੇ ਮੋਟਰਸਾਈਕਲਾਂ ਵਾਲਿਆਂ ਨੇ ਸਾਨੂੰ ਆਣ ਕੇ ਘੇਰਾ ਪਾ ਲਿਆ। ਰਾਹ ਵਿੱਚ ਗੱਡੀ ਰੋਕ ਰੋਕ ਕੇ ਵੀ ਕਹਿਣ ਲੱਗ ਪਏ, ਭਾਜੀ ਸਾਨੂੰ ਕੁਝ ਮਿਲਿਆ ਨਹੀਂ, ਤੁਸੀਂ ਉਹਨਾਂ ਨੂੰ ਕਾਹਦੇ ਦੇ ਦਿੱਤਾ, ਉਹਨਾਂ ਨੂੰ ਤਾਂ ਉੱਥੋਂ ਬਹੁਤ ਮਿਲ ਗਿਆ। ਇਦਾਂ ਕਹਿਣ ਦਾ ਭਾਵ ਬਈ ਜਿਹੜੇ ਰਾਸਤਿਆਂ ਉੱਤੇ ਮੋਟਰਸਾਈਕਲ ਵਾਲੇ ਤੁਰੇ ਫਿਰਦੇ ਆ ਭਾਈ, ਉਹਨਾਂ ਤੋਂ ਬਚ ਕੇ ਰਹੋ। ਜੇ ਤੁਸੀਂ ਰਾਸ਼ਨ ਪਹੁੰਚਾਉਣਾ ਆ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ, ਉਹਨਾਂ ਡੇਰਿਆਂ ਉੱਤੇ ਉਹਨਾਂ ਪਰਿਵਾਰਾਂ ਕੋਲ ਆਪ ਪਹੁੰਚ ਕਰਕੇ ਪਹੁੰਚਾਓ, ਹਾਲਾਤ ਦੇਖ ਕੇ ਪਹੁੰਚਾਓ। ਹਾਂਜੀ ਵੀਰ ਜੀ।
ਇੱਕ ਜ਼ਰੂਰੀ ਬੇਨਤੀ ਅਸੀਂ ਇਹ ਕਰਨੀ ਚਾਹੁੰਦੇ ਹਾਂ ਵੀ ਅਸੀਂ ਵੀਡੀਓ ਦੇ ਵਿੱਚ ਵੇਖਿਆ ਸੀ ਵੀ ਬੰਦੇ ਕੁਝ ਗੁੰਡੇ ਅਨਸਰ ਕਹਿ ਸਕਦੇ ਹਾਂ ਉਹਨਾਂ ਲੋਕਾਂ ਨੂੰ, ਸ਼ਰਾਰਤੀ ਅਨਸਰ। ਤੁਸੀਂ ਵੇਖਿਆ ਹੋਣਾ ਵੀ ਮੈਂ ਆਪਣੇ ਹੱਥ 'ਚ ਗੁਰੂ ਸਾਹਿਬ ਜੀ ਦਾ ਨੇਜਾ ਫੜਿਆ, ਇੱਧਰ ਵੀ ਸਿੰਘਾਂ ਨੇ ਹਥਿਆਰ ਫੜੇ ਆ। ਕੋਈ ਸ਼ੱਕ ਨਹੀਂ, ਸਾਡੇ ਨਾਲ ਵੀ ਇੱਥੇ ਇੱਕ ਜਗ੍ਹਾ ਤੇ ਤਿੰਨ ਚਾਰ ਬੰਦੇ ਬਦਮਾਸ਼ੀ ਕਰਨ ਆਏ ਸੀ, ਪਰ ਉਹਨਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਡੇ ਸਰੂਪ ਵੇਖੇ, ਸਾਡੇ ਹੱਥਾਂ 'ਚ ਬਰਛੇ ਵੇਖੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਨਿਹੰਗ ਸਿੰਘ ਫੌਜਾਂ ਨੇ। ਇਹ ਗੱਲ ਕਰੀ ਵੀ ਸਾਡਾ ਜਿਹੜਾ ਵਾ ਫੈਂਟਾਂ ਲਾਉਣਗੀਆਂ, ਤੇ ਉਹ ਉਹਨਾਂ ਦੀ ਭਾਸ਼ਾ ਤੋਂ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਬੰਦੇ ਜਾਂ ਸਾਡੇ ਤੇ ਖੋਹ ਮਾਹੀ ਕਰ ਸਕਦੇ ਆ। ਪਰ ਅਸੀਂ ਸ਼ਸਤਰ ਬੂਤਰ ਆਪਣੇ ਪੂਰੇ ਪਿਸਟਲ, ਰਿਵਾਲਵਰ, ਆਪਣੀਆਂ ਜਿੰਨੇ ਵੀ ਸਾਡੇ ਨਿੱਜੀ ਸੈਲਫ ਪ੍ਰੋਟੈਕਸ਼ਨ ਵਾਸਤੇ ਸਾਡੇ ਕੋਲ ਲਾਇਸੈਂਸੀ ਹਥਿਆਰ ਨੇ, ਉਹ ਅਸੀਂ ਨਾਲ ਲੈ ਕੇ ਆਏ ਸੀ। ਸਾਨੂੰ ਪਤਾ ਸੀ ਵੀ ਇਦਾਂ ਦਾ ਚਾਂਸ ਹੋ ਸਕਦਾ। ਸੋ ਐਸਾ ਚਾਂਸ ਕੋਈ ਭਾਣਾ ਮਾਰ ਨੇ ਵਰਤਣ ਨਹੀਂ ਦਿੱਤਾ। ਉਹ ਜਾਂ ਤੇ ਸ਼ਸਤਰ ਬਸਤਰ ਵੇਖ ਕੇ ਕੁਝ ਗੁਰੂ ਸਾਹਿਬ ਦੀ ਕਿਰਪਾ ਵੀ ਉਹ ਇੱਥੋਂ ਵਾਪਸ ਚਲ ਗਏ, ਲੇਕਿਨ ਉਹਨਾਂ ਨੇ ਪੂਰਾ ਗੁੰਡੇਗਰਦੀ ਦੀ ਕੋਸ਼ਿਸ਼ ਕੀਤੀ।
ਇਹ ਵਾਕਿਆ ਹੀ ਸੱਚਾਈ ਆ, ਕਿਉਂਕਿ ਇੱਕ ਬੰਦੇ ਨੇ ਸਾਨੂੰ ਮੋਟਰਸਾਈਕਲ ਤੇ ਰੋਕਿਆ, ਉਹਨੇ ਦੱਸਿਆ ਵੀ ਭਾਜੀ ਸਾਨੂੰ ਤਾਂ ਕੁਝ ਮਿਲਿਆ ਹੀ ਨਹੀਂ, ਮੈਂ ਬਾਂਡੇ ਗਿਆ ਸੀ। ਅਸੀਂ ਉਹਨੂੰ ਦੇਤਾ ਜਵਾਬ, ਕਿਉਂਕਿ ਭਾਈ ਵੀ ਆਪਾਂ ਵਿਚਰਦੇ ਰਹਿੰਦੇ ਆ, ਆਪਣੇ ਕੋਈ 10 ਸਕਿੰਟ ਗੱਲ ਕਰ ਲਵੇ ਤਾਂ ਉਹਦੇ ਢਿੱਡ ਪੜ੍ਹ ਲਈਦਾ ਵੀ ਅੰਦਰ ਕੀ ਆ। ਤੇ ਉਦੋਂ ਬਾਅਦ 'ਚ ਜਦੋਂ ਅਸੀਂ ਜਵਾਬ ਦੇ ਕੇ ਤੁਰ ਪਏ ਆ ਤੇ ਰਾਸਤੇ ਵਿੱਚ ਉਹਨੇ ਕਰ ਦਿੱਤਾ ਫੋਨ ਤੇ ਸਾਨੂੰ ਹੋਰ ਮੋਟਰਸਾਈਕਲ ਵਾਲਿਆਂ ਨੇ ਵੀ ਰੋਕਿਆ, ਬਾਬਾ ਜੀ ਸਾਨੂੰ ਨਹੀਂ ਕੁਝ ਮਿਲਿਆ, ਸਾਨੂੰ ਦਿਓ। ਇਹ ਹਾਲਾਤ ਆ ਇਸ ਵੇਲੇ। ਜੇ ਚੀਜ਼ ਪਹੁੰਚਾਉਣੀ ਆ ਤੇ ਭਾਈ ਟਿਕਾਣਿਆਂ ਤੇ ਪਹੁੰਚਾਓ, ਐਵੇਂ ਨਾ ਆਪਣਾ ਪੈਸਾ ਖਰਾਬ ਕਰਿਓ। ਤੇ ਜਿਹੜੇ ਵੀਰ ਆਪਣੇ ਯੂਪੀ ਹਰਿਆਣੇ ਚੋਂ ਕਿਤੋਂ ਵੀ ਆਉਂਦੇ ਆ, ਅਸੀਂ ਤੁਹਾਡੇ ਇੱਥੇ ਲੋਕਲ ਜਿੰਨੇ ਵੀ ਆ, ਰਮਦਾਸ ਵਿੱਚ, ਡੇਰਾ ਬਾਬਾ ਨਾਨਕ, ਜਿੱਥੇ ਜਿੱਥੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਆ, ਫਿਰੋਜ਼ਪੁਰ ਵਿੱਚ ਜਾਂ ਜਿੱਥੇ ਵੀ ਆ, ਭਾਈ ਉਹਨਾਂ ਨੂੰ ਬੇਨਤੀ ਕਰਦੇ ਆ, ਮੋਹਤਬਰ ਬੰਦੇ ਹੋਣਾ, 5-7 ਦਿਨ ਕੱਢੋ ਟਾਈਮ ਤੇ ਰੋਡਾਂ ਉੱਤੇ ਖੜ ਕੇ ਆਪ ਪਰਿਵਾਰਾਂ ਤੱਕ ਲੈ ਕੇ ਜਾਓ ਉਹਨਾਂ ਤੋਂ, ਤਾਂ ਕਿ ਇਹ ਜਿਹੜਾ ਲੋਕਾਂ ਦੀ ਸੇਵਾ ਆਈ ਆ, ਜਿਹੜੇ ਆਪਣੇ ਦਾਨੀ ਸੱਜਣ ਆ, ਉਹਨਾਂ ਦੀ ਸੇਵਾ ਜਿਹੜੀ ਆ ਸਹੀ ਟਿਕਾਣੇ ਤੇ ਪਹੁੰਚ ਸਕੇ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time TV Jalalabad. ਧੰਨਵਾਦ ਜੀ।